ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ ਜ਼ੀਰੋ ਟੋਲਰੈਂਸ ਔਨ ਆਰਗਨਾਈਜ਼ ਕ੍ਰਾਈਮ ਐਂਡ ਡਰੱਗਸ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਤੋਂ ਪਤਾ ਕਿ ਹਰੇਕ ਪੀਗਾਇਆ ਸੀ ਬੜਾ ਸੀਰੀਅਸਲੀ ਲੈਣਿਆ ਹਰੇਕ ਕ੍ਰਾਈਮ ਨੂੰ ਔਰ ਸਾਡੇ ਮੋਸਟਲੀ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੇ ਸਾਰੇ ਜਲਦੀ ਤੋਂ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਹੋਏ ਵੀ ਹੈ ਕਾਮਯਾਬ ਵਿਦਨ ਰਿਕਾਰਡ ਟਾਈਮ ਤੇ ਸਾਡੇ ਜਿਹੜਾ ਇਹ ਮਰਡਰ ਹੋਇਆ ਸੀਗਾ ਰਵਨੀਤ ਸਿੰਘ ਇਲੀਆ ਸੋਨੂ ਮੋਟੇ ਦਾ ਤਤਵਾਲੀ ਦੇ ਵਿੱਚ ਕਾਠੀਆਂ ਵਾਲੇ ਬਾਜ਼ਾਰ ਚ ਪਰਸੋਂ ਤਕਰੀਬਨ 4:30 ਵਜੇ ਗੋਲੀਆਂ ਮਾਰੀਆਂ ਗਈਆਂ ਸੀ ਉਹਨੂੰ ਉਹਦੀ ਡੈਥ ਹੋ ਗਈ ਸੀ ਉਹਦੇ ਤੇ ਅਸੀਂ ਬੜਾ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ ਸਾਡੀ ਟੀਮ ਜਿਹੜੀ ਹੈ DCP ਇਨਵੈਸਟੀਗੇਸ਼ਨ ਸਾਹਿਬ ਦੀ ਰੈਨਮਾਈਚ ਮਿਸ ਫਿਸ਼ਾਲਜੀਤ ਸਿੰਘ ਤੇ ਜਿਹੜੇ ਸਾਡੇ ACP ਜਸਪਾਲ ਇਨਸਪੈਕਟਰ ਮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਹਰਮਨਜੀਤ ਐਸਐਚਓ ਕਤਵਾਲੀ ਇਹ ਸਾਰਿਆਂ ਨੇ ਬੜਾ ਮਿਹਨਤ ਕੀਤੀ ਔਰ ਜਿੰਨੇ ਵੀ ਕਲੂਜ਼ ਸੀਗੇ ਉਹ ਪਿਕਅਪ ਕੀਤੇ ਔਰ ਇਨਸਪੈਕਟਰ ਮੋਲਕ ਦੀਪ ਜਿਹੜੇ ਉਸ ਦਿਨ ਦੇ ਹੀ ਟ੍ਰੇਲ ਕਰ ਰਹੇ ਸੀ ਇਹ ਕ੍ਰਿਮੀਨਲਸ ਨੂੰ ਔਰ ਦੋਨੇ ਅਕਿਊਜ਼ ਫੜੇ ਗਏ ਆ ਵੈਪਨ ਆਫ ਅਫੈਂਸ ਕੀ ਬੋਰ ਦਾ ਪਿਸਟਲ ਐ ਅਲੋਂਗ ਵਿਦ ਕਾਰਟ੍ਰਿਜਸ ਉਹ ਵੀ ਅਸੀਂ ਰਿਕਵਰ ਕਰ ਲਿਆ ਉਸ ਤੋਂ ਇਲਾਵਾ ਜਿਹੜੀ ਗੱਡੀ 'ਚ ਭੱਜੇ ਸੀਗੇ ਉਹ ਗੱਡੀ ਅਵੀ ਉਥੋਂ ਨਾਲ ਹੀ ਫੜੀ ਗਈ ਹੈ ਔਰ ਮੋਟਰਸਾਈਕਲ ਜਿੱਤੇ ਰਾਈਮ ਹੋਇਆ ਸੀ ਉਹ ਵੀ ਰਿਕਵਰ ਹੋ ਗਿਆ ਇਥੋਂ ਅੰਮ੍ਰਿਤਸਰ ਤੋਂ ਜਿੱਥੇ ਉਹ ਲੁਕੋ ਕੇ ਗਏ ਸੀ ਸੋ ਇਹਦੇ ਚ ਮੇਨ ਗੱਲ ਕੀ ਹੈ ਕਿ ਜਦੋਂ ਇਹ ਦੋਨਾਂ ਜਿਹੜੇ ਕ੍ਰਿਮੀਨਲ ਨੇ ਅਬੀ ਰਾਜ ਇਲੀਅਸ ਅਬੀ ਤੇ ਰਾਹੁਲ ਹਮਾਰੀਅਸ ਮੋਟਾ ਇਹ ਵੀ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਕ੍ਰਾਈਮ ਕਰਨ ਤੋਂ ਬਾਅਦ ਇਮੀਡੀਏਟਲੀ ਵਹੀਕਲ ਲੈ ਕੇ ਤੇ ਇਹ ਵਾਇਆ ਪਠਾਨਕੋਟ ਹਿਮਾਚਲ ਜਾਂਦੇ ਆ ਪਹਿਲੀ ਰਾਤ ਧਰਮਸਾਲਾ ਰਹੇ ਦੂਜੀ ਰਾਤ ਤੇ ਮਨਾਲੀ ਚਲੇਗੇ ਤੇ ਸਾਡੀ ਟੀਮ ਜਿਹੜੀ ਚੇਸ ਕਰਦੀ ਰਹੀ ਔਰ ਅੱਜ ਭੂਤਰਾਤ ਮੰਦਰ ਕੋਲ ਤਕਰੀਬਨ 11 ਵਜੇ ਦੇ ਕਰੀਬ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਗਿਆ ਸਾਡੇ ਇੰਸਪੈਕਟਰ ਮੋਲਤਦੀਪ ਤੇ ਉਹਦੀ ਟੀਮ ਨੇ ਤੇ ਉਹਨਾਂ ਨੂੰ ਲੈ ਕੇ ਆ ਰਹੇ ਆਂ ਵਾਪਸ ਤੇ ਮੈਂ ਕਿਹਾ ਤੁਹਾਡਾ ਨਾ ਪਹਿਲਾਂ ਸ਼ੇਅਰ ਕਰ ਲਾਂ ਕਿ ਕਿ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਇਹ ਕ੍ਰਾਈਮ ਹਾਲਾਂਕਿ ਹੈ ਇੰਟਰ ਗੈਂਗ ਰਾਈਵਲਰੀ ਸੀਗੀ ਇਹ ਜੇ ਆਪਾਂ ਪਸ਼ੋਕੜ ਦੇਖੀਏ ਮੋਟਿਵ ਦੇਖੀਏ ਯੋ ਮੋਡਲੀ ਪੁੱਛ ਕੇ ਤੋਂ ਵੀ ਪਤਾ ਲੱਗਿਆ ਜਾਂ ਪਹਿਲਾਂ ਵੀ ਪਤਾ ਸੀ ਜਿਹੜਾ ਅਬੀ ਰਾਜ ਆ ਉਹਨੂੰ ਲੱਗਦਾ ਸੀ ਕਿ ਮੇਰੇ ਫਾਦਰ ਜਿਹੜੇ ਐ ਉਹਨਾਂ ਦਾ ਜਿਹੜਾ ਮਰਡਰ ਹੋਇਆ ਸੀਗਾ ਪਹਿਲਾਂ ਉਹਨਾਂ ਦੇ ਮਰਡਰ ਦੇ ਵਿੱਚ ਉਹਨੂੰ ਲੱਗਦਾ ਸੀ ਕਿ ਰੈਕੀ ਜਿਹੜੀ ਐ ਮਰਨ ਵਾਲੇ ਸੋਨੂੰ ਮੋਟੇ ਨੇ ਕਰਵਾਈ ਸੀ ਕਿਉਂਕਿ ਜੱਗੂਪੁਰ ਕੋ ਆਨਪੁਰਿਆ ਜੰਗ ਨਾਲ ਲਿੰਕ ਸੀਗਾ ਇਹ ਸੋਨੂੰ ਮੋਟਾ ਆਪੀ ਇਹਦੇ ਖਿਲਾਫ ਵੀ ਪਹਿਲਾਂ ਪੁਰਾਣੇ ਪਰਚੇ ਦਰਜ ਸੀਗੇ ਪੰਜ ਕੇਸ ਇਹਦੇ ਖਿਲਾਫ ਹੀ ਦਰਸੀ ਔਰ ਜਿਹੜਾ ਅਭਿਰਾਜ ਦਾ ਦੇਖੀ ਇਹਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਕੇਸ ਪਹਿਲਾਂ ਦਰਜਿਆ ਰਾਹੁਲ ਦੇ ਖਿਲਾਫ ਕੋਈ ਨਹੀਂ ਹੈ ਗੋਲੀ ਵੀ ਅਭਿਰਾਜ ਨੇ ਚਲਾਈ ਔਰ ਵੈਪਨ ਵੀ ਉਹਦੇ ਕੋਲ ਹੀ ਸੀਗਾ ਸੋ ਮੈਂ ਸਮਝਦਾ ਕਿ ਬਹੁਤ ਰਿਕੋਰਡ ਟਾਈਮ ਤਕਰੀਬਨ 36 ਘੰਟਿਆਂ ਦੇ ਵਿੱਚ ਵਿੱਚ ਸਾਡੀ ਟੀਮ ਨੇ ਸਾਰਾ ਕ੍ਰੈਕ ਕੀਤਾ ਕੇਸ ਔਰ ਇਹਦੇ ਅੱਗੇ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਡੀਪਲੀ ਕਰਾਂਗੇ ਬਿਕਾਉਜ਼ ਗੈਂਗਸਟਰਸ ਨਾਲ ਜਿਹੜੇ ਇਹਨਾਂ ਦੇ ਲਿੰਕ ਨੇ ਔਰ ਇੰਟਰ ਜੇਮ ਦੇ ਵਿੱਚ ਜੋ ਵੀ ਰਾਈਵਲਰੀ ਹੈ

ਜਿਹੜਾ ਮਰਡਰ ਦਾ ਹੀ ਹੈਗਾ ਪਰ ਮੈਂ ਹਜੇ ਦੂਸਰੇ ਪਾਸੇ ਬੋਲਣਾ ਚਾਹੀਦਾ ਜੀ ਉਹਨੇ ਹਾਂ ਇਹ ਜੋ ਕਮੁਲੀ ਪੁੱਛ ਕੇ ਚਾਈ ਆ ਉਹਦੇ ਵਿਸ਼ਾਲ ਜੀ ਆਊਟ ਦੇਸ ਮੈਂ ਤਾਂ ਸੋਚਿਆ ਆ ਗਏ ਸਭ ਕਤਲ ਯਾਰ ਦੁਬਾਰਾ ਕਰ ਲਿਓ ਕਿ ਤੇ ਕਿਉਂਕਿ ਇਹਨਾਂ ਨੇ ਬੜੀ ਮਿਹਨਤ ਕੀਤੀ ਆ ਪਰਸਨਲੀ ਵਿਸ਼ਾਲ ਜੀ ਤੋਂ ਉਹਨਾਂ ਨੇ ਤੇ ਬੇਸਿਕਲੀ ਗੋਲੀ ਕੀ ਆ ਜਿਹੜਾ ਉਹ ਨਾਲ ਦਾ ਬੰਦਾ ਸੀ ਉਹਨੇ ਗੋਲੀ ਜਰੂਰ ਚਲਾਈ ਆ ਸੈਲਫ ਡਿਫੈਂਸ ਦੇ ਵਿੱਚ ਉਹ ਪਾਸਰ ਬਾਈ ਤੇ ਲੱਗੀ ਉਹ ਵੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਸਾਡਾ ਟੀਮ ਸਰ ਉਹ ਬਸ ਚੀਜ਼ਾਂ ਸਰ ਪਤਾ ਸਿੱਸੇ ਬੰਦੇ ਉਹ ਦੇਖਣਾ ਪਊਗਾ ਲਾਇਸੈਂਸ ਤੇ ਨਹੀਂ ਮੈਨੂੰ ਲੱਗਦਾ ਇਲੀਗਲ ਵੈਪਨ ਹੀ ਹੈ ਤੀ ਬੋਰਾ ਵਾਲਾ ਤਾਂ ਦੋਨਾਂ ਤੋਂ ਦੋਵੇਂ ਆਪਸ ਵਿੱਚ ਦੋਸਤੇ ਬਣ ਗਏ ਉਹ ਗੱਲ ਲਾਇਸੈਂਸੀ ਤਾਂ ਨਹੀਂ ਹੈ ਉਹ ਜਿਹੜਾ ਦੂਜੇ ਪਿਛਲੇ ਬੰਦੇ ਨੇ ਫਾਇਰ ਕੀਤਾ ਬਾਅਦ ਚ ਸਰ ਜੰਮੂ ਦੇ ਵਿੱਚ ਵੀ ਨਹੀਂ ਹਨੀ ਸਰ ਬੜਾ ਫਿਰ ਭਾਰਾ ਲੱਗਦਾ ਕਿ ਦੇਖੋ ਬੜੀ ਸਿੰਪਲ ਗੱਲ ਹੈ ਦੇਖੋ ਕ੍ਰਾਈਮ ਜਦੋਂ ਬੰਦੇ ਨੇ ਸੋਚ ਲਿਆ ਇੱਕੋ ਏਰੀਆ ਦੇ ਤਕਰੀਬਨ ਰਹਿਣ ਵਾਲੇ ਆ ਇੱਕ ਦੂਜੇ ਨੂੰ ਜਾਣਦੇ ਆ ਰੂਟੀਨ ਪਤਾ ਹੈ ਉਹਦੇ ਚ ਕਈ ਵਾਰੀ ਮਤਲਬ ਪੁਲਿਸ ਵਾਸਤੇ ਬੜਾ ਮੁਸ਼ਕਲ ਹੋ ਜਾਂਦਾ ਵੀ ਕਿਦੇ ਦਿਮਾਗ ਕੀ ਚੱਲ ਰਿਹਾ ਕਿਸੇ ਬੰਦੇ ਦੇ ਇਹਦਾ ਪਾਸਾ ਇਹਦਾ ਫੀਲ ਹੋਇਆ ਹੋ ਠੀਕ ਹੈ ਹਾਂ ਠੀਕ ਹੈ ਜਿਹਦੇ ਇਹਦਾ ਮ੍ਰਿਤਕ ਸੀਗਾ ਇਹ ਜੱਗੂ ਕੋਲ ਹਾਂਜੀ ਹਾਂਜੀ ਬਿਲਕੁਲ ਮ੍ਰਿਤਕ ਕਿਹਦੇ ਦਾ ਬੰਦਾ ਮ੍ਰਿਤਕ ਜੀ ਅਸੀਂ ਮ੍ਰਿਤਕ ਵੀ ਜੱਗੂ ਕੋਲ ਆ ਸਰ ਇਹ ਕਾਰਨ ਕੀ ਰਿਹਾ ਕਿਉਂਕਿ ਉਹ ਤਾਂ ਕੇਸ ਆਲਰੇਡੀ ਕਿ ਨਹੀਂ ਉਹਨੂੰ ਇਹ ਤਾਂ ਮੈਂ ਉਹੀ ਕੱਸ ਰਿਹਾ ਨਾ ਵੀ ਰਾਜ ਦੇ ਦਿਮਾਗ 'ਚ ਇਹ ਗੱਲ ਸੀ ਕਿ ਮੇਰੇ ਫਾਦਰ ਦਾ ਜੋ ਪਹਿਲਵਾਨ ਜਿਹੜੇ ਸੀਗੇ ਉਹਨਾਂ ਦਾ ਜਦੋਂ ਮਰਡਰ ਹੋਇਆ ਉਹ ਦੀ ਰੈਚੀ ਸੋਨੂੰ ਮੋੜਨਾ ਕਰਵਾਈਏ ਅਸਰ ਕੁਛ ਅਦਾਜ਼ੀਆਂ ਵੀ ਗੱਲਾਂ ਆ ਰਹੀਆਂ ਕਿ ਇਹਨਾਂ ਨੇ ਸਰੈਂਡਰ ਕਰ ਦਿੱਤਾ ਸੀ ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਜੇ ਸਰੈਂਡਰ ਵਾਲੀ ਗੱਲ ਹੁੰਦੀ ਤਾਂ ਮਨਾਲੀ ਤੋਂ ਕਿੱਥੋਂ ਫੜਦੇ ਜੀ ਇਹ ਤਾਂ ਸਖਤ ਮਿਹਨਤ ਐ ਐਂਡ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੋਈ ਫੋਨ ਨਹੀਂ ਵਰਤ ਰੇ ਕੋ ਕੁਛ ਨਹੀਂ ਉਸ ਨੂੰ ਸੇਵ ਤੇ ਕਿਸ ਤਰ੍ਹਾਂ ਪਤਾ ਲੱਗਿਆ 2 ਮਹੀਨੇ ਬਾਅਦ ਸ਼ਾਲਜੀ ਜੀ ਨੂੰ ਕੋਈ ਇਹ ਤਾਂ ਪੁਲਿਸ ਦੀ ਦੇਖੋ ਪ੍ਰੋਫੈਸ਼ਨਲਿਜ਼ਮ ਹੋਰ ਕੀ ਐ ਜੀ ਤੁਹਾਨੂੰ ਵੀ ਜਿਵੇਂ ਪਤਾ ਲੱਗੀ ਜਾਂਦਾ ਸਰ ਜਿਹੜਾ ਸੋਨੂ ਖੋਤਾ ਸੀ ਇਹ ਨਾਮ ਜੱਸੀ ਦਾ ਵੈਸੇ ਤਰਕੀਬ ਦੇ ਕੇਸ ਦੇ ਵਿੱਚ ਨਾਮ ਜੱਗਾ ਸੀ ਨਹੀਂ ਇਹ ਨਾਮ ਜੱਸੀ ਨਹੀਂ ਜੀ ਪਰ ਉਹਨੂੰ ਪਤਾ ਸੀ ਵੀ ਰੈਕੀ ਇਹਨੇ ਕਰਵਾਈ ਸੀ ਕਿੰਨਾ ਤੇ ਸ਼ੱਕ ਹੈ ਜੀ ਵੀ ਰਾਜ ਨੂੰ ਵੀ ਮੇਰੇ ਫਾਦਰ ਸਾਹਿਬ ਨੇ ਕਹਿ ਦੇ ਯਾਰ ਇਹ ਤਾਂ ਹੁਣ ਪੁੱਛਗਿਚ ਹੋਏਗੀ ਡਿਟੇਲ ਚ ਪਰ ਲੱਗਾ ਕਿ ਗੁਰਦੁਆਰੇ ਦੇ ਅੰਦਰ ਅੰਦਰ ਕਿ ਹਮ ਨਾ ਕਰਤਾ ਸੀ ਕੋਈ ਅੱਜ ਵੀ ਕਰ ਸਮਝ ਆਈ ਜੀ ਆ ਜੇਗਾ ਜੀ ਹੁਣ ਆ ਕੇ ਪੁੱਛਗਿਚ ਕਰਾਂਗੇ ਅਜੇ ਤਾਂ ਰਸਤੇ ਤੁਹਾਨੂੰ ਬਸ ਟ੍ਰੈਵਲ ਕਰ ਰਹੇ ਆ ਰੈਸਟ ਪਾਈ ਪਰਮਿਸ਼ਨ ਹੋਈ ਵੀ ਇਹਨੇ ਦੇਖੀ ਕੀਤੀ ਸੀ ਜਾਂ ਉਹ ਸਿਰਫ ਸ਼ੱਕ ਹੀ ਸੀ ਦੇਖੋ ਅਜੇ ਤਾਂ ਉਹਦੀ ਗੱਲ ਨਹੀਂ ਹੈ ਤੁਹਾਨੂੰ ਦੱਸ ਰਹੇ ਜੋ ਮੁੱਢਲੀ ਪੁੱਛਗਿਚ ਉਹ ਮੋਟਿਵ ਦੱਸ ਰਹੇ ਆਪਣਾ ਆ ਜਾਂਦੇ ਆ ਫਿਰ ਆਪਾਂ ਪੇਸ਼ ਕਰਕੇ ਰਿਮਾਂਡ ਲੈਣੇ ਆ ਲੰਬਾ ਤੁਹਾਨੂੰ ਨਾਲ ਸ਼ੇਅਰ ਕੀਤਾ ਜਾਊਗਾ ਅਜੇ ਦੋ ਹੀ ਸਾਹਮਣੇ ਆਏ ਜੀ ਬਾਕੀ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਮੇਰਾ ਮਤਲਬ ਸੀ ਵੀ ਨਿਊਜ਼ ਤੁਹਾਡਾ ਨਾ ਬ੍ਰੇਕ ਕਰਦੀ ਹੈ ਭਗਵਾਨ ਇਹ ਲੰਬਾ ਫਿਰ ਡੇਟ ਹੋ ਜਾਣਾ ਰਾਤ ਤੱਕ ਪਹੁੰਚਣਗੇ ਸਰ ਜਿਹੜਾ ਉਹ ਅੰਦਾਜ਼ਾ ਵੀ ਕੇਸਾਂ ਦੇ ਵਿੱਚ ਹੋਣਾ ਲੱਗਦਾ ਨਹੀਂ ਦਸਤਾਨੀ ਕੇਸ ਸਰ ਇਹ ਉਹ ਪਾਰਟਿਕੁਲਰਲੀ ਕਿ ਗਲੀ ਚਲੇ ਆ ਕੇ ਮਾਰਨਾ ਪ੍ਰੋਪਰ ਰਿਪੋਰਟ ਕਿੰਨੀ ਹੋਏਗੀ ਇਹ ਦੇਖੋ ਤਾਂ ਮੈਨੂੰ ਜੋ ਪਤਾ ਲੱਗਿਆ ਰੂਟੀਨ ਦਾ ਉਹਦਾ ਸਿਗਾ ਹੀ ਕਿ ਗੁਰਦੁਆਰੇ ਸਾਹਿਬ ਜਾਣਾ ਹੀ ਜਾਣਾ ਇਨੂੰ ਵੀ ਪਤਾ ਸੀ ਇਸੇ ਉਹ ਏਰੀਆ ਜੀ ਨਾਲ ਤਾਂ ਕਵਾਂਡੀ ਹੈਗੇ ਨੇ ਮਤਲਬ ਕਵਾਂਡੀ ਨੇ ਸੈਂਸ ਕੋ ਏਰੀਆ ਸੇ ਮੈਂ ਤਕਰੀਬਨ ਸਰ ਜਿੱਥੇ ਕਾਮੇਡ ਘਾਟ ਵਾਲੇ ਇਲਾਕੇ ਦੇ ਵਿੱਚ ਫਾਇਰਿੰਗ ਹੋਈ ਹੈ ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਹੋਇਆ ਨਹੀਂ ਕਿਸੇ ਦਾ ਸਰ ਕਿੰਨੀ ਕਾਮਾਫੀ ਸਮਝ ਰੋਕੀ ਕਾਫੀ ਹਾਈ ਪ੍ਰੋਫਾਈਲ ਕੇਸ ਮੰਗਿਆ ਸੀ ਕੋਈ ਮੈਂ ਤਾਂ ਦੇਖੋ ਆਪ ਇਹਨੂੰ ਸਮਝਦਾ ਕਿ ਤੁਹਾਡੇ ਸਾਹਮਣੇ ਇੰਨੀ ਜਲਦੀ ਮਤਲਬ ਇਹਨੂੰ ਸੋਲਵ ਕੀਤਾ ਗਿਆ ਟ੍ਰੇਸ ਕੀਤਾ ਬੰਦੇ ਦੋਨੇ ਅਰੈਸਟ ਹੋ ਗਏ ਵੈਪਨ ਆਫ ਅਫੈਂਸ ਵਹੀਕਲ ਯੂਜ਼ਡ ਇਨ ਕਰਾਈਮ ਸਾਰਾ ਕੁਝ ਹੋ ਗਿਆ ਜੀ ਸਮੇਂ ਵਿੱਚ ਆਦੀ ਪਰਨੇ ਮੇਰੇ ਨਾਲ ਲਾਈਵ ਹੋ ਕੇ ਦੱਸ ਦਿੱਤਾ ਸੀ ਕਿ ਜੀ ਉਹਨੂੰ ਬਚਾਨ ਹੋ ਗਈ ਹੈ ਤੇ ਉਹ ਪਿੰਨਾ ਸਵਾਲ ਲਗਾ ਜੇ 2 ਘੰਟੇ ਰਿਹਾ ਆਪਣਾ ਉਹ ਨਹੀਂ ਨਰਸ ਬੈਠਾ ਗਿਆ ਬੰਦਾ ਜੇ ਨਹੀਂ ਛੇਤੀ ਕੰਟਾਈਜੀ ਸਰ ਜਿਹੜਾ ਦੂਸਰਾ ਉਹ ਜਿਹੜਾ ਆਈ ਸੀ ਸਰ ਪਾਸਟ ਬੋਲੇ ਬਾਦੀ ਬੈਠ ਉਹ ਕਰ ਰਹੇ ਹੈ ਜੀ ਅਸੀਂ ਦੇਖ ਰਹੇ ਹਾਂ ਵੀ ਉਹਨੇ ਕਿਹੜੇ ਕੀਤਾ ਕਈ ਵਾਰੀ ਰਿਸੈਲ ਡਿਫੈਂਸ ਆਉਂਦੀ ਹੈ ਤੇ ਨਹੀਂ ਆਉਂਦੀ ਉਹ ਸਾਰਾ ਐਂਗਲ ਦੇਖ ਰਹੇ ਜੀ ਜੇ ਤੁਸੀਂ ਕਹਿ ਰਹੇ ਹੋ ਗੈਂਗੋਰ ਦਾ ਹਿੱਸਾ ਹੈ ਦੇਖੋ ਡੈਫੀਨਿਟਲੀ ਜੋ ਉਹਨੂੰ ਇਹ ਤੁਸੀਂ ਇਹ ਸਮਝ ਲਓ ਕਿ ਰੈਵੈਂਜ ਕਿਲਿੰਗ ਬਦਲਾਖੋਰੀ ਦੇ ਭਾਵਨਾ ਨਾਲ ਮਰਡਰ ਇਹ ਜੇੜਕੀ ਦੇ ਵਿੱਚ ਕੋਈ ਬੱਚਾ ਸੁਣਿਆ ਤੇ ਅੱਗੇ ਪਤਾ ਨਹੀਂ ਇਹ ਪਤਾ ਕਰ ਲੈਣੇ ਵਾਸੀਂ ਇੱਕੋ ਹੀ ਅਟੈਂਟ ਟੂ ਮਰਡਰ ਦਾ ਜੋ ਮੈਨੂੰ ਪਤਾ ਲੱਗਿਆ ਉਹਨੇ ਬੰਦੇ ਲਾਹੌਲ ਸਬੀਤੀ ਸੱਚੀ ਗੱਲ ਰਹਿ ਗਈ ਲਾਹੌਲ ਸਬੀਤੀ ਕਿਸ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਮਨੋਲ ਮਨਾਲੀ ਤੋਂ ਕਿ ਰੋਤਾਂਂ ਪਾਸ ਤੇ ਉਧਰਲੇ ਪਾਸੇ ਤੇ ਉਹ ਪੁਲਿਸ ਦਾ ਚੰਗਾ ਹੋ ਗਿਆ ਕਿ ਟਾਈਮ ਦੀ ਫੜੇ ਦੇ ਜੀ ਮਤਲਬ ਪੁਲਿਸ ਕੋ ਸਪੀਡ ਕਰਨ ਵਾਸਤੇ ਤੋਂ ਲਗਮ ਕਰੇ ਡੈਫੀਨਿਟਲੀ ਜੀ ਬਦਲਾ ਉਹ ਤਾਂ ਬਚਣ ਨੂੰ ਕਿਉਂਕਿ ਉਸ ਆਪਣੀ ਕੋਸ਼ਿਸ਼ ਕਰ ਹੀ ਰਹੇ ਸੀ Yes, he is, is a ten percent